ਵੰਡ ਪਾਊ, ਸਟੇਟ ਨੂੰ ਤੋੜਨ ਵਾਲੇ, ਏਕਤਾ ਤੇ ਅਖੰਡਤਾ ਨੂੰ ਤੋੜਨ ਵਾਲੇ ਬਿਆਨ ਕੌਣ ਦੇ ਰਿਹਾ? ਉਹ congress ਪਾਰਟੀ ਦੇ ਨੁਮਾਇੰਦੇ ਦੇ ਰਹੇ ਨੇ।
ਪ੍ਰਧਾਨ ਮੰਤਰੀ ਭਾਵੇਂ ਬਿਹਾਰ 'ਚ ਹੋਣ, ਭਾਵੇਂ ਪੰਜਾਬ ਦੇ ਦੌਰੇ ਤੇ ਹੋਣ, ਤਾਂ ਲਗਾਤਾਰ ਤੁਹਾਡੀ ਸਰਕਾਰ ਨੂੰ ਨਿਸ਼ਾਨੇ ਦੇ ਉੱਪਰ ਲੈ ਰਹੇ ਨੇ। ਉਹਨਾਂ ਨੇ ਕਿਹਾ ਕਿ ਮੰਤਰੀ ਮੌਜ ਕਰ ਰਹੇ ਨੇ, ਕਾਗਜ਼ੀ ਮੁੱਖ ਮੰਤਰੀ ਨੇ ਭਗਵੰਤ ਸਿੰਘ ਮਾਨ।
ਪ੍ਰਧਾਨ ਮੰਤਰੀ ਜਿਹੜਾ ਉਹ ਛੋਟੀ ਜਿਹੀ ਪਾਰਟੀ ਤੋਂ ਡਰਿਆ ਹੋਇਆ ਹੈਗਾ। ਸੰਸਾਰ ਦੇ ਅੰਦਰ ਸਭ ਤੋਂ ਵੱਡੀ ਪਾਰਟੀ ਕਿਹੜੀ ਕਹਾ ਰਹੇ ਨੇਗੇ ਕਿ ਭਾਰਤੀ ਜਨਤਾ ਪਾਰਟੀ ਆ, ਔਰ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਦੋ ਸੂਬਿਆਂ 'ਚ ਆ। ਜਿੰਨਾ ਮਰਜ਼ੀ ਮੋਦੀ ਸਾਹਿਬ ਝੂਠ ਬੋਲ ਲੈਣ, ਪਰ ਉਹ ਮੈਂ ਸਮਝਦਾ ਉਹਨਾਂ ਦਾ ਝੂਠ ਸਫਲ ਨਹੀਂ ਹੋਣਾ।
ਸਾਫ਼ ਦਿਖਾਇਆ।
ਇਸ ਵਾਰ ਸੱਚ ਦੀ ਜਿੱਤ ਹੋਣੀ ਆ।
ਪੰਜਾਬ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਰੈਲੀਆਂ ਕਰ ਰਹੇ ਨੇ, ਉਹਦੇ ਦੂਜੇ ਪਾਸੇ ਸੰਗਰੂਰ ਤੋਂ ਲੋਕ ਸਭਾ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ ਦੇ ਹੱਕ ਦੇ ਵਿੱਚ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਾ ਕੇ ਪ੍ਰਚਾਰ ਕਰਨੇ। ਸਰ, ਕਿਸ ਤਰ੍ਹਾਂ ਦਾ ਚੋਣ ਪ੍ਰਚਾਰ ਚੱਲ ਰਿਹਾ? ਕੁਝ ਦਿਨ ਰਹਿ ਗਏ ਨੇ ਸਿਰਫ VOTING ਦੇ ਲਈ।
ਦੇਖੋ, ਆਮ ਆਦਮੀ ਪਾਰਟੀ ਦਾ ਪ੍ਰਚਾਰ ਜਿਹੜਾ ਉਹ ਪੰਜਾਬ ਦੇ ਅੰਦਰ, ਦੇਸ਼ ਦੇ ਅੰਦਰ ਇੱਕ ਨੰਬਰ ਤੇ ਚੱਲ ਰਿਹਾ। ਆਮ ਆਦਮੀ ਪਾਰਟੀ ਪੰਜਾਬ ਦੇ ਅੰਦਰ ਤੇਰਾਂ ਸੀਟਾਂ ਦੇ ਜਿੱਤ ਪ੍ਰਾਪਤ ਕਰੂਗੀ ਔਰ ਤੇਰਾਂ ਜ਼ੀਰੋ ਦੇ ਨਾਲ ਆਮ ਆਦਮੀ ਪਾਰਟੀ ਪੰਜਾਬ ਦਾ ਮੈਦਾਨ ਜਿੱਤੂਗੀ। ਔਰ ਦੂਜੇ ਪਾਸੇ ਵਿਰੋਧੀ ਪਾਰਟੀਆਂ ਨੇ ਜਿਹਨਾਂ ਦਾ ਮੈਂ ਸਮਝਦਾ ਪੰਜਾਬ 'ਚੋਂ ਸਫਾਇਆ ਹੋਊਗਾ, ਕਿਉਂਕਿ ਆਮ ਆਦਮੀ ਪਾਰਟੀ ਇਕਲੌਤੀ ਪਾਰਟੀ ਹੈ ਜਿਹਨੇ ਜਿਹਨੇ ਪੰਜਾਬ ਦੇ ਅੰਦਰ ਸਭ ਤੋਂ ਵੱਧ ਕੰਮ ਕੀਤੇ ਨੇ। ਪਚੱਤਰ ਸਾਲ ਸਰਕਾਰਾਂ ਕਿਹਦੀਆਂ ਰਹੀਆਂ ਪੰਜਾਬ 'ਚ? ਜਾਂ ਅਕਾਲੀ ਦਲ bjp ਦੀ ਸਰਕਾਰ ਰਹੀ ਆ ਪੰਜਾਬ 'ਚ, ਜਾਂ congress ਪਾਰਟੀ ਦੀ ਸਰਕਾਰ ਰਹੀ ਆ। ਆਮ ਆਦਮੀ ਪਾਰਟੀ ਦੀ ਸਰਕਾਰ ਕੋਲੇ ਸਿਰਫ ਦੋ ਸਾਲ ਦਾ ਸਮਾਂ ਗਾ। ਦੋ ਸਾਲਾਂ 'ਚ ਆਮ ਆਦਮੀ ਪਾਰਟੀ ਨੇ ਕੀ ਕੀ ਕੰਮ ਕੀਤੇ ਨੇ ਪੰਜਾਬ ਜਾਣਦਾ। ਤਿੰਨ ਸੌ ਯੂਨਿਟ ਮੁਫਤ ਬਿਜਲੀ ਅੱਜ ਹਰੇਕ ਘਰ 'ਚ ਆਮ ਆਦਮੀ ਪਾਰਟੀ ਸਰਕਾਰ ਦੇ ਰਹੀ ਆ। ਮੁਹੱਲਾ ਕਲੀਨਿਕ ਅੱਜ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਖੁੱਲ੍ਹ ਰਹੇ ਨੇ। ਸਕੂਲ ਆਫ ਐਮੀਨੈਂਸ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਪੰਜਾਬ 'ਚ ਖੁੱਲ੍ਹ ਰਹੇ ਨੇ। ਚੌਦਾਂ ਟੋਲ ਪਲਾਜ਼ੇ ਅੱਜ ਮੁਫਤ ਕਰਾ ਕੇ ਪੰਜਾਬ ਦੇ ਲੋਕਾਂ ਦੇ ਨਾਮ ਕੀਤੇ ਨੇ। ਪ੍ਰਾਈਵੇਟ ਥਰਮਲ ਪਲਾਂਟ ਅੱਜ ਖਰੀਦ ਕੇ ਪੰਜਾਬ ਦੇ ਲੋਕਾਂ ਦੇ ਨਾਮ ਕੀਤੇ। ਵੱਡੀਆਂ ਪ੍ਰਾਪਤੀਆਂ ਨੇ ਆਮ ਆਦਮੀ ਪਾਰਟੀ ਦੀਆਂ। ਤਰਤਾਲੀ ਹਜ਼ਾਰ ਨੌਕਰੀਆਂ ਪੰਜਾਬ ਦੇ ਨੌਜਵਾਨਾਂ ਨੂੰ ਦਿੱਤੀਆਂ ਨੇ, ਤੇਰਾਂ ਹਜ਼ਾਰ ਟੀਚਰ ਪੱਕੇ ਕਰਤੇ ਭਾਈ।
ਅੱਛਾ, ਪਿੰਡਾਂ 'ਚ ਕਿ ਪਿੰਡਾਂ 'ਚ ਕਿਵੇਂ ਦੇਖਦੇ ਹੋ ਜਦੋਂ ਚੋਣ ਪ੍ਰਚਾਰ ਨਿਕਲਦੇ ਹੋ, ਟਰੈਕਟਰਾਂ ਦੇ ਉੱਪਰ ਜਾਂ ਕੰਬਾਈਨਾਂ ਦੇ ਉੱਪਰ ਲੋਕ ਲੈ ਕੇ ਜਾ ਰਹੇ ਨੇ? ਅੱਜ ਜਿਵੇਂ ਤੁਸੀਂ ਪ੍ਰਚਾਰ ਕਰ ਰਹੇ ਸੀ, ਅੱਜ ਤੁਹਾਨੂੰ ਕਈ ਜਗ੍ਹਾ ਲੱਡੂਆਂ ਦੇ ਨਾਲ, ਕਈ ਜਗ੍ਹਾ ਫਲ ਫਰੂਟਾਂ ਦੇ ਨਾਲ ਤੋਲਿਆ ਗਿਆ।
ਬਿਲਕੁਲ, ਲੋਕ ਇੰਨਾ ਪਿਆਰ ਕਰ ਰਹੇ ਨੇ ਕਿ ਸਾਡੇ ਕੋਲ ਸਮਾਂ ਘੱਟ ਜਾਂਦਾ ਹੈਗਾ। ਲਾਈਨਾਂ ਦੀਆਂ ਲਾਈਨਾਂ ਲੱਗ ਕੇ ਲੋਕ ਆਪ ਮੁਹਾਰੇ ਆ ਕੇ ਆਮ ਆਦਮੀ ਪਾਰਟੀ ਨੂੰ ਸਮਰਥਨ ਕਰ ਰਹੇ ਨੇ ਕਿ ਪਹਿਲੀ ਸਰਕਾਰ ਆਈ ਆ ਜਿਹੜੀ ਖੇਤਾਂ ਵਾਲੀ ਬਿਜਲੀ ਵੀ ਦਿਨ 'ਚ ਦੇ ਰਹੀ ਆ, ਜਿਹੜੀ ਨਹਿਰੀ ਪਾਣੀ ਵੀ ਖੇਤਾਂ ਤੱਕ ਪਹੁੰਚਾ ਰਹੀ ਹੈ। ਇਹ ਲੋਕਾਂ ਦੀਆਂ ਦੰਦ ਕਥਾਵਾਂ ਨੇਗੀਆਂ, ਲੋਕ ਆਪ ਚਰਚਾ ਕਰ ਰਹੇ ਨੇਗੇ। ਜਦੋਂ ਲੋਕ ਆਪ ਚਰਚਾ ਕਰਨ, ਮੈਂ ਸਮਝਦਾ ਉਦੋਂ ਸਰਕਾਰਾਂ ਸਫਲਤਾਪੂਰਵਕ ਚੱਲ ਰਹੀਆਂ ਹੁੰਦੀਆਂ ਨੇਗੀਆਂ।
ਸੁਖਪਾਲ ਖਹਿਰਾ ਕਹਿੰਦੇ ਕਾਨੂੰਨ ਬਣਨਾ ਚਾਹੀਦਾ ਗਾ ਹਿਮਾਚਲ ਦੀ ਤਰਜ਼ ਦੇ ਉੱਪਰ, ਗੈਰ ਪੰਜਾਬੀਆਂ ਨੂੰ ਜਗ੍ਹਾ ਲੈਣ ਦੇ ਵਿੱਚ ਵੋਟ ਪਾਉਣ ਦਾ ਅਧਿਕਾਰ ਨਹੀਂ ਹੋਣਾ ਚਾਹੀਦਾ, ਕਿਉਂਕਿ ਵੱਡੀ ਗਿਣਤੀ 'ਚ ਪੰਜਾਬ ਦੇ ਵਿੱਚ ਗੈਰ ਪੰਜਾਬੀ ਆਏ ਨੇ। ਇਸ ਦੇ ਉੱਪਰ ਪ੍ਰਧਾਨ ਮੰਤਰੀ ਦਾ ਬਿਆਨ ਵੀ ਆਉਂਦਾ ਬਿਹਾਰ ਤੋਂ ਜਦੋਂ ਜਾਂਦੇ ਨੇ, ਉਹ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਐਂਟਰੀ ਬੰਦ ਕਰਨ ਦੀ congress ਦੇ ਨੇਤਾ ਗੱਲ ਕਰ ਰਹੇ ਨੇ।
ਦੇਖੋ, ਦੇਸ਼ ਦੇ ਅੰਦਰ ਹਰੇਕ ਨਾਗਰਿਕ ਨੂੰ ਅਧਿਕਾਰ ਆ ਕਿ ਕਿਸੇ ਵੀ ਰਾਜ 'ਚ ਜਾ ਸਕਦਾ, ਕਿਸੇ ਵੀ ਰਾਜ 'ਚ ਆ ਸਕਦਾ ਗਾ। ਸੋ ਦੂਜਾ ਮੈਂ ਸਮਝਦਾ ਜਿਹੜੇ ਵੰਡ ਪਾਊ, ਸਟੇਟ ਨੂੰ ਤੋੜਨ ਵਾਲੇ, ਏਕਤਾ ਤੇ ਅਖੰਡਤਾ ਨੂੰ ਤੋੜਨ ਵਾਲੇ ਬਿਆਨ ਕੌਣ ਦੇ ਰਿਹਾ? ਉਹ congress ਪਾਰਟੀ ਦੇ ਨੁਮਾਇੰਦੇ ਦੇ ਰਹੇ ਨੇ। ਸੋ congress ਪਾਰਟੀ ਨੇ ਤੁਰੰਤ ਉਹਨਾਂ ਨੇਤਾਵਾਂ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ, ਉਹਨਾਂ ਨੂੰ ਆਪਣੀ ਪਾਰਟੀ 'ਚੋਂ ਕੱਢਣਾ ਚਾਹੀਦਾ, ਕਿਉਂਕਿ ਦੇਸ਼ ਇੱਕ ਆ, ਦੇਸ਼ ਦੀ ਏਕਤਾ ਤੇ ਅਖੰਡਤਾ ਲਈ ਪੰਜਾਬੀਆਂ ਨੇ ਹਜ਼ਾਰਾਂ ਹੀ ਕੁਰਬਾਨੀਆਂ ਦਿੱਤੀਆਂ ਨੇਗੀਆਂ। ਪੰਜਾਬੀਆਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਲਈ ਲੱਖਾਂ ਹੀ ਕੁਰਬਾਨੀਆਂ ਦਿੱਤੀਆਂ ਨੇਗੀਆਂ। ਸੋ ਜਿਸ ਦੇਸ਼ ਨੂੰ ਪੰਜਾਬੀਆਂ ਨੇ ਆਜ਼ਾਦ ਕਰਾਇਆ ਹੋਵੇ, ਉਹਨੂੰ ਤੋੜਨਾ ਮੈਂ ਮੈਂ ਸਮਝਦਾ ਨੂੰ ਕੋਈ ਵੀ ਨਹੀਂ ਤੋੜ ਸਕਦਾ, ਨਾ ਹੀ ਕਿਸੇ ਨੂੰ ਤੋੜਨ ਦਾ ਯਤਨ ਕਰਨਾ ਚਾਹੀਦਾ ਹੈਗਾ।
ਪ੍ਰਧਾਨ ਮੰਤਰੀ ਭਾਵੇਂ ਬਿਹਾਰ 'ਚ ਹੋਣ, ਭਾਵੇਂ ਪੰਜਾਬ ਦੇ ਦੌਰੇ ਤੇ ਹੋਣ, ਤਾਂ ਲਗਾਤਾਰ ਤੁਹਾਡੀ ਸਰਕਾਰ ਨੂੰ ਨਿਸ਼ਾਨੇ ਦੇ ਉੱਪਰ ਲੈ ਰਹੇ ਨੇ। ਉਹਨਾਂ ਨੇ ਕਿਹਾ ਕਿ ਮੰਤਰੀ ਮੌਜ ਕਰ ਰਹੇ ਨੇ, ਕਾਗਜ਼ੀ ਮੁੱਖ ਮੰਤਰੀ ਨੇ ਭਗਵੰਤ ਸਿੰਘ ਮਾਨ।
ਦੇਖੋ, ਅੱਜ ਦੇਸ਼ ਦਾ ਪ੍ਰਧਾਨ ਮੰਤਰੀ ਕਿਤੋਂ ਡਰ ਰਿਹਾ? ਆਮ ਆਦਮੀ ਪਾਰਟੀ ਤੋਂ। ਆਮ ਆਦਮੀ ਪਾਰਟੀ ਦੀ ਇੰਨੀ ਚੜ੍ਹਾਈ ਆ, ਆਮ ਆਦਮੀ ਪਾਰਟੀ ਆਪਣੇ ਕੰਮਾਂ ਦੇ ਉੱਤੇ ਇੰਨਾ ਆਮ ਆਦਮੀ ਪਾਰਟੀ ਦਾ ਬੋਲਬਾਲਾ ਕਿ ਅੱਜ ਪ੍ਰਧਾਨ ਮੰਤਰੀ ਜਿਹੜਾ ਉਹ ਛੋਟੀ ਜਿਹੀ ਪਾਰਟੀ ਤੋਂ ਡਰਿਆ ਹੋਇਆ ਹੈਗਾ। ਸੰਸਾਰ ਦੇ ਅੰਦਰ ਸਭ ਤੋਂ ਵੱਡੀ ਪਾਰਟੀ ਕਿਹੜੀ ਕਹਾ ਰਹੇ ਨੇਗੇ ਕਿ ਭਾਰਤੀ ਜਨਤਾ ਪਾਰਟੀ ਆ। ਔਰ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਦੋ ਸੂਬਿਆਂ 'ਚ ਆ, ਦੋ ਸੂਬਿਆਂ 'ਚ ਅਸੀਂ ਆਪੋਜੀਸ਼ਨ 'ਚ ਆ, ਬਾਰਾਂ ਸਾਲ ਆਮ ਆਦਮੀ ਪਾਰਟੀ ਦੀ ਉਮਰ ਆ। ਸੋ ਮੈਂ ਸਮਝਦਾ ਘਬਰਾਹਟ ਦੱਸਦੀ ਆ ਮੋਦੀ ਸਾਹਿਬ ਦੀ ਕਿ ਮੋਦੀ ਸਾਹਿਬ ਨੂੰ ਦੇਸ਼ ਦੇ ਲੋਕ ਬਾਏ ਬਾਏ ਕਹਿ ਰਹੇ ਨੇ ਔਰ ਮੋਦੀ ਸਾਹਿਬ ਜਾ ਰਹੇ ਨੇ ਔਰ ਇੰਡੀਆ ਅਲਾਈਅੰਸ ਦੀ ਗਵਰਨਮੈਂਟ ਜਿਹੜੀ ਆ ਉਹ ਦੇਸ਼ ਦੇ ਅੰਦਰ ਆ ਰਹੀ ਆ।
ਉਹ ਕਹਿ ਰਹੇ ਨੇ ਕਿ ਇੰਡੀਆ ਅਲਾਇੰਸ ਨੂੰ ਤਾਂ ਵੋਟ ਨਾ ਕਰੋ ਕਿਉਂਕਿ ਕਤਲੇਆਮ ਇਹਨਾਂ ਨੇ ਕਰਵਾਇਆ, ਅਸੀਂ ਸਿਰਫ ਕਤਲੇਆਮ ਦੋਸ਼ੀਆਂ ਨੂੰ ਇਨਸਾਫ ਦਿਵਾਇਆ।
ਜਿੰਨਾ ਜਿੰਨਾ ਮਰਜ਼ੀ ਮੋਦੀ ਸਾਹਿਬ ਝੂਠ ਬੋਲ ਲੈਣ, ਪਰ ਉਹ ਮੈਂ ਸਮਝਦਾ ਉਹਨਾਂ ਦਾ ਝੂਠ ਸਫਲ ਨਹੀਂ ਹੋਣਾ। ਇਸ ਵਾਰ ਸੱਚ ਦੀ ਜਿੱਤ ਹੋਣੀ ਆ, ਸੱਚਾਈ ਦੀ ਜਿੱਤ ਹੋਣੀ ਆ ਔਰ ਦੇਸ਼ ਇਕਜੁੱਟ ਆ ਔਰ ਮੋਦੀ ਸਾਹਿਬ ਨੂੰ ਠੋਕਵਾਂ ਜਵਾਬ ਮਿਲੂਗਾ ਔਰ ਮੋਦੀ ਸਾਹਿਬ ਹਾਰਨਗੇ।
ਤਿੰਨ ਰੈਲੀਆਂ ਅਸਰ ਕਰਨਗੀਆਂ ਪੰਜਾਬ ਦੇ ਵਿੱਚ? ਲਗਾਤਾਰ ਦੋ ਦਿਨ ਤੋਂ ਹੋਈਆਂ ਨੇ, ਵੱਡਾ ਇਕੱਠ ਕਰਨ ਦਾ ਦਾਅਵਾ ਜਿਹੜੀ bjp ਕਰ ਰਹੀ ਹੈ।
ਤਿੰਨ ਦੀ ਬਜਾਏ ਚਾਹੇ ਤੀਹ ਕਰ ਲੈਣ, ਚਾਹੇ ਤਿੰਨ ਸੌ ਕਰ ਲੈਣ, ਪਰ ਪੰਜਾਬ 'ਚ ਜਿਹੜਾ ਮੋਦੀ ਸਾਹਿਬ ਨੂੰ ਕੋਈ ਨਹੀਂ ਪੁੱਛਦਾ। ਔਰ ਦੇਸ਼ ਦੇ ਅੰਦਰ ਵੀ ਅੱਜ ਹਾਲਾਤ ਇਹ ਬਣੇ ਹੋਏ ਨੇ, ਮੈਂ ਬਹੁਤ ਬਹੁਤ ਸਾਰੇ ਸੂਬਿਆਂ 'ਚ ਜਾ ਕੇ ਆਇਆ ਕਿ ਮੋਦੀ ਹਰਾਓ ਮੁਹਿੰਮ ਚੱਲ ਰਹੀ ਆ ਔਰ ਮੋਦੀ ਵੇਵ ਖਤਮ ਆ। ਅੱਜ ਦੇਸ਼ 'ਚ ਹੀਟ ਵੇਵ ਤਾਂ ਚੱਲ ਰਹੀ ਹੈ, ਗਰਮੀ ਤਾਂ ਬਹੁਤ ਆ, ਪਰ ਮੋਦੀ ਵੇਵ ਜਿਹੜੀ ਆ ਉਹ ਖਤਮ ਹੋ ਚੁੱਕੀ ਆ। ਅੱਜ ਇੰਡੀਆ ਅਲਾਈਅੰਸ ਜਿਹੜਾ ਉਹ ਜਿੱਤ ਪ੍ਰਾਪਤ ਕਰੂ।
ਹੂੰ ਚਰਚਾਵਾਂ ਚੱਲ ਰਹੀਆਂ ਨੇ, ਕਈ ਬਿਆਨ ਵੀ ਸਾਹਮਣੇ ਆਉਂਦੇ ਨੇ ਨੇਤਾਵਾਂ ਦੇ ਕਿ ਅਰਵਿੰਦ ਕੇਜਰੀਵਾਲ, ਰਾਹੁਲ ਗਾਂਧੀ ਮਤਲਬ ਕਿ congress ਦਾ ਬਟਨ ਦੱਬਣਗੇ, ਰਾਹੁਲ ਗਾਂਧੀ ਨੇ ਜਿਹੜੇ ਉਹ aap ਦਾ ਬਟਨ ਦੱਬਣਗੇ। ਲੱਗਦਾ ਪੰਜਾਬ 'ਚ ਵੀ ਹੋਵੇਗਾ ਇੱਦਾਂ?
ਦੇਖ ਦੇਖੋ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਤੇ congress ਪਾਰਟੀ ਜਿਹੜੇ ਅਲੱਗ-ਅਲੱਗ ਇਲੈਕਸ਼ਨ ਅਸੀਂ ਲੜ ਰਹੇ ਹਾਂਗੇ। ਦੇਸ਼ ਦੇ ਅੰਦਰ ਬਹੁਤ ਸਾਰੇ ਸੂਬਿਆਂ 'ਚ ਅਸੀਂ ਇਕੱਠੇ ਚੋਣ ਲੜ ਰਹੇ ਹਾਂਗੇ। ਸੋ ਜਿੱਥੇ ਸਾਡਾ ਅਲਾਈਅੰਸ ਆ ਉੱਥੇ ਉੱਥੇ ਇਕੱਠੇ ਲੜ ਰਹੇ ਹਾਂਗੇ, ਜਿੱਥੇ ਅਸੀਂ ਅਲੱਗ-ਅਲੱਗ ਆ ਉੱਥੇ ਅਲੱਗ-ਅਲੱਗ ਇਲੈਕਸ਼ਨ ਲੜ ਰਹੇ ਹਾਂਗੇ।
ਬਿਲਕੁਲ। ਇਹ ਸਨ harpal ਸਿੰਘ ਚੀਮਾ, ਜਿਹੜੇ ਕਿ ਗੁਰਮੀਤ ਸਿੰਘ ਮੀਤ ਹੇਅਰ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ। ਉਹਨਾਂ ਨੇ ਕਿਹਾ ਕਿ ਪ੍ਰਧਾਨ ਮੰਤਰੀ ਭਾਵੇਂ ਪੰਜਾਬ ਦੇ ਵਿੱਚ ਤੀਹ ਰੈਲੀਆਂ ਕਰ ਲੈਣ, ਪਰ ਲੇਕਿਨ ਲੋਕ ਭਾਜਪਾ ਨੂੰ ਵੋਟ ਨਹੀਂ ਦੇਣਗੇ। ਕੈਮਰਾਮੈਨ ਬਲਵੀਰ ਦੇ ਨਾਲ ਵਿੱਕੀ ਭੁੱਲਰ, Punjab Tak, ਸੰਗਰੂਰ।